ਸ਼ੇਵਸੇਨਾਉਦੋ ਬਾਲਾ ਸਾਹਿਬ ਠਾਕਰੇ ਵੱਲੋਂ ਪੰਜਾਬ ਦੇ ਪ੍ਰਧਾਨ ਸ਼੍ਰੀ ਯੋਗਰਾ ਸ਼ਰਮਾ ਜੀ ਦੀ ਗਵਾਈ ਚ ਪੂਰੇ ਪੰਜਾਬ ਚ ਅੱਜ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਸੌਂਪੇ ਗਏ ਉਸੇ ਲੜੀ ਤਹਿਤ ਲੁਧਿਆਣੇ ਵੀ ਅੱਜ ਟੀਮ ਨੇ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਮ ਮੰਗਾ ਕੀਤੀਆਂ ਜਿਦੇ ਵਿੱਚ ਪੰਜਾਬ ਦੇ ਅੰਦਰ ਦੇਖੋ ਥੋੜੇ ਟਾਈਮ ਦੇ ਵਿੱਚ ਹਜ਼ਾਰਾਂ ਦੀਆਂ ਦੁਕਾਨਾਂ ਹైదਰਾਬਾਦੀ ਮੁਰਦਾਬਾਦੀ ਸ਼ਾਵਾ ਜਾਫੀਆ ਰਾਫੀਆ ਇਦਾਂ ਹੀ ਬਰੀਆਨੀ ਦੀਆਂ ਦੁਕਾਨਾਂ ਖੁੱਲ ਗਈਆਂ ਉਹਨਾਂ ਨੂੰ ਲੈ ਕੇ ਅਸੀਂ ਕੁਝ ਮੰਗਾ ਆਪਣੀਆਂ ਰੱਖੀਆਂ ਡੀਸੀ ਸਾਹਿਬ ਦੇ ਅੱਗੇ ਜਿਦੇ ਵਿੱਚ ਇਹਨਾਂ ਤਮਾਮ ਦੁਕਾਨਾਂ ਦਾ ਜਿਹੜਾ ਸੰਚਾਲਨ ਮੁਸਲਮਾਨ ਭਾਈਚਾਰੇ ਦੇ ਲੋਕ ਕਰ ਰਹੀ ਹੈ ਤਾਂ ਹਲਾਲ ਫੂਡ ਨਾਂ ਦੇ ਬਾਅਦ ਸਪੈਸੀਫਿਕ ਲਿਖਿਆ ਜਾਵੇ ਤਾਂ ਕਿ ਕਿਸੇ ਹੋਰ ਧਰਮ ਦੀ ਬੇਅਦਬੀ ਨਰਾਦਰ ਨਾ ਹੋਵੇ ਦੂਸਰਾ ਅਸੀਂ ਸੈਂਪਲਿੰਗ ਦੀ ਮੰਗ ਕੀਤੀ ਵੀ ਨਿਰੰਤਰ ਜਿਹੜੀ ਹੈ ਫੂਡ ਵਿਭਾਗ ਵੱਲੋਂ ਸਿਹਤ ਵਿਭਾਗ ਵੱਲੋਂ ਇਹਨਾਂ ਦੀ ਸੈਂਪਲਿੰਗ ਕੀਤੀ ਜਾਵੇ ਵੀ ਕਿਤੇ ਮੀਟ ਮਾਸ ਦੀ ਆੜ ਦੇ ਵਿੱਚ ਕੋਈ ਹੋਰ ਤਰੀਕੀ ਚੀਜ਼ ਲੋਕਾਂ ਨੂੰ ਖਵਾਈ ਜਾ ਰਹੀ ਤੀਸਰਾ ਤੋਂ ਅਹਿਮ ਵੀ ਇਹ ਨਹੀਂ ਹਜ਼ਾਰਾਂ ਹੀ ਦੁਕਾਨਾਂ ਬਰੀਆਨੀ ਦੀ ਖੁੱਲ ਜਾਣੀਆਂ ਤਾਂ ਨੇਚਰਲ ਜੀ ਗੱਲ ਹੈ ਕਿ ਕੱਚੇ ਮਾਸ ਦੀ ਜਿਹੜੀ ਉਹ ਸਪਲਾਈ ਹੈ ਉਹਦੇ ਜਵਾਬਦਾ ਹੋਇਆ ਹੋਏਗਾ ਵੀ ਇਹ ਕੱਚਾ ਮਾਸ ਕਿਹੜੇ ਸਪਲਾਈਅਰ ਤੋਂ ਲੈ ਰਹੇ ਆ ਉਹਦੀ ਖਰੀਦਦਾਰੀ ਤੋਂ ਲੈ ਕੇ ਵਿਕਣ ਤੱਕ ਪੂਰੀ ਜਾਂਚ ਹੋਵੇ ਸੀਸੀਟੀਵੀ ਕੈਮਰੇ ਜਿਹੜੇ ਇੰਸਟਾਲ ਕੀਤੇ ਜਾਣ ਮਾਤਰ ਕੁਝ ਹਜ਼ਾਰ ਰੁਪਏ ਦੀਆਂ ਦੁਕਾਨਾਂ ਲੱਖਾਂ ਰੁਪਏ ਦਾ ਕਿਰਾਇਆ ਜਿਹੜਾ ਦਿੰਦੇ ਪਏ ਆ ਉਹਦੀ ਜਾਂਚ ਹੋਵੇ ਔਰ ਸਭ ਤੋਂ ਅਹਿਮ ਇਹ ਰਜ ਅਸੀਂ ਬੇਨਤੀ ਕੀਤੀ ਹੈ ਡੀਸੀ ਸਾਹਿਬ ਨੂੰ ਕਿ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਹੋਵੇ ਜਿਹੜੇ ਢਾਬਾ ਸੰਚਾਲਕ ਨੇ ਉਹਨਾਂ ਦੇ ਸਟਾਫ ਕਰਮੀ ਆ ਜਾਂ ਇਹਨੂੰ ਬਣਾਉਣ ਵਾਲੇ ਜਿਹੜੇ ਲੋਕ ਵੀ ਬਾਹਰਲੇ ਸੂਬਿਆਂ ਚੋਂ ਆਏ ਨੇ ਮਨਸੂਬਾ ਕੀ ਹੈ ਉਹਨਾਂ ਦੀ ਕਿਤੇ ਕ੍ਰਿਮੀਨਲ ਪ੍ਰੋਫਾਈਲ ਤਾਂ ਨਹੀਂ ਕੋਈ ਹੈਗੀ ਪੰਜਾਬ ਵਾਸਤੇ ਅਸੀਂ ਅੱਜ ਇਹ ਬੜੀ ਵੱਡੀ ਮੰਗ ਜਿਹੜੀ ਰੀਸ਼ੀ ਸਾਹਿਬ ਅੱਗੇ ਰੱਖੀ ਹੈ ਉਹਨਾਂ ਨੇ ਸਾਰੀਆਂ ਮੰਗਾਂ ਸਾਡੀਆਂ ਜਾਇਜ਼ ਦੱਸਦੇ ਹੋਏ ਇਮੀਡੀਏਟਲੀ ਫੈਕਟਰਾਂ ਨੂੰ ਅਸ਼ਵਾਸਨ ਦਿੱਤਾ ਵੀ ਠੋਸ ਕਦਮ ਚੁੱਕਿਆ ਜਾਏਗਾ ਔਰ ਨਿਰੰਤਰ ਵੀ ਅੱਗੇ ਪ੍ਰਯਾਸ ਲੋਕਾਂ ਨੂੰ ਜਾਗਰੂਕ ਕਰਨ ਦਾ ਤੁਹਾਡੇ ਰਾਹੀ ਇਹ ਨਿਰੰਤਰ ਸ਼ਿਵ ਸੈਨਾ ਕਰੇਗੀ ਸ਼ਿਵ ਸੈਨਾ ਬਾਲ ਠਾਕਰੇ ਸਾਹਿਬ ਤੇ ਉਹਨਾਂ ਦੇ ਸਾਰੀ ਪ੍ਰਧਾਨ ਜੀ ਆਏ ਸੀਗੇ ਤੇ ਉਹਨਾਂ ਨੇ ਇੱਕ ਮੰਗ ਪੱਤਰ ਦਿੱਤਾ ਹੈ ਕਿ ਹైదਰਾਬਾਦੀ ਬਰੀਆਨੀ ਔਰ ਮੁਰਾਦਾਬਾਦੀ ਬਰੀਆਨੀ ਦੇ ਨਾਂ ਤੇ ਬਹੁਤ ਜ਼ਿਆਦਾ ਦੁਕਾਨਾਂ ਖੁੱਲ ਗਈਆਂ ਨੇ ਸ਼ਹਿਰ ਦੇ ਵਿੱਚ ਇਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ ਤੇ ਉਸ ਅਕੋਰਡਿੰਗਲੀ ਅਸੀਂ ਜਿਹੜਾ ਹੈ ਇਹਦੀ ਚੈਕਿੰਗ ਹੈਲਥ ਡਿਪਾਰਟਮੈਂਟ ਤੋਂ ਕਰਾਵਾਂਗੇ ਡੀ ਐਚਓ ਤੋਂ ਚੈਕਿੰਗ ਕਰਾਵਾਂਗੇ ਕਿ ਜਿਹੜਾ ਮੀਟ ਦੀ ਕੁਆਲਿਟੀ ਉਹ ਸਹੀ ਹੈ ਕਿ ਕਿਹੜਾ ਮੀਟ ਦਿੱਤਾ ਜਾ ਰਿਹਾ ਔਰ ਲੋਕਾਂ ਨੂੰ ਵੀ ਵੇਅਰ ਕਰਾਂਗੇ ਔਰ ਕਾਰਪੋਰੇਸ਼ਨ ਨੂੰ ਲਿਖਾਂਗੇ ਪੂਰਾ ਇਨਸਪੈਕਸ਼ਨ ਕੀਤੇ ਜਾਣਗੇ ਕਿ ਕਿਆ ਲਾਇਸੈਂਸ ਲੈ ਕੇ ਕੰਮ ਕਰ ਰਹੇ ਨੇ ਤੇ ਇਹ ਸਾਰਾ ਚੈਕਿੰਗ ਕੀਤੀ ਜਾਏਗੀ। ਨਾ ਐਸੇ ਕਿਸਾਨਾਂ ਦਾ ਕਾਰਵਾਈ ਕੀਤੀ ਹੈ? ਹਾਂਜੀ। ਬਿਲਕੁਲ ਕਾਰਵਾਈ ਕਰਾਂਗੇ ਸਖਤ ਕਾਰਵਾਈ ਕਰਾਂਗੇ ਜੇ ਕੋਈ ਲਾਇਸੈਂਸ ਨਹੀਂ ਲਿਆਦਾ ਠੀਕ ਹੈ ਔਰ ਗਲਤ ਤਰ੍ਹਾਂ ਦੀ ਕੁਆਲਟੀ ਦੇ ਰਹੇ ਨੇ ਜਿਹੜੀ ਕਿ ਵਿਚ ਇਜ਼ ਡੇਂਜਰਸ ਟੂ ਦਾ ਹੈਲਥ ਆਫ ਦਾ ਪੀਪਲ ਮੀਟ ਦੀ ਕੁਆਲਟੀ ਚੈੱਕ ਕਰਾਵਾਂਗੇ। ਦੁਕਾਨਦਾਰਾਂ ਨੂੰ ਨਹੀਂ ਲੋਕਾਂ ਨੂੰ ਮੈਂ ਅਪੀਲ ਕਰਨਾ ਇਹ ਜ਼ਰੂਰ ਚਾਹਾਂਗਾ ਕਿ ਵੀ ਵੈਰੀ ਮਚ ਅਵੇਅਰ ਵੀ ਕੌਸ਼ੀ ਕਿਸ ਤਰ੍ਹਾਂ ਦੀ ਚੀਜ਼ ਤੁਸੀਂ ਖਾ ਰਹੇ ਹੋ ਠੀਕ ਹੈ ਜਿਸ ਤਰ੍ਹਾਂ ਉਹਨਾਂ ਦਾ ਕਨਸਰਨ ਸੀਗਾ ਕਿ ਉਹ ਹਲਾਲ ਮੀਟ ਵੇਚਦੇ ਨੇ ਇਸ ਤਰ੍ਹਾਂ ਜੇ ਜਿਹਦਾ ਜੋ ਧਰਮ ਦੇ ਅਨੁਸਾਰ ਹੈ ਉਹੀ ਖਾਣਾ ਪੀਣਾ ਆਪਣਾ ਤੁਸੀਂ ਕੌਸ਼ਿਅਸਲੀ ਦੇਖੋ ਔਰ ਕੁਆਲਿਟੀ ਅੱਛੀ ਖਾਓ ਮੈਂ यही ਕਹਾਂਗਾ ਥੈਂਕ ਯੂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ